ਹਾਂਜੀ ਦੋਸਤੋ, french Open ਸ਼ੁਰੂ ਹੋ ਰਹੀ ਆ ਮਈ ਛੱਬੀ ਤੋਂ, ਐਤਵਾਰ ਤੋਂ। ਗੱਲ ਆਪਾਂ ਕਰਾਂਗੇ ਬਾਦਸ਼ਾਹ ਹੁੰਦਾ ਨਾ ਇੱਕ ਬਾਦਸ਼ਾਹ, ਇੱਕ ਬਾਦਸ਼ਾਹ ਦਾ ਰਾਜ ਹੁੰਦਾ ਵੀ ਉਹਦਾ ਦਬਦਬਾ ਹੁੰਦਾ, ਇੱਕ ਉਹਦਾ ਕਿਲ੍ਹਾ ਹੁੰਦਾ ਜਿੱਥੇ ਉਹਨੂੰ ਕੋਈ ਹਰਾ ਨਹੀਂ ਸਕਦਾ। ਐਤਕੀ ਸਵਾਲ ਇਹ ਆ ਕਿ ਕੀ ਬਾਦਸ਼ਾਹ ਜਿਹੜਾ ਵਾ ਉਹਨੂੰ ਪਹਿਲੇ ਰਾਊਂਡ ਦੇ ਵਿੱਚ ਹੀ, ਲੜਾਈ ਹਲੇ ਸ਼ੁਰੂ ਹੋਈ ਤੇ ਉਦੋਂ ਹੀ ਪਸਤ ਹੋ ਜਾਊਗਾ ਬਾਦਸ਼ਾਹ, ਕਿ ਬਾਦਸ਼ਾਹ ਜਿੱਥੇ ਉਹਨੇ ਰਾਜ ਕੀਤਾ ਉਹਨੂੰ ਆਪਣਾ ਮਾਣ ਰੱਖਦੇ ਹੋਏ ਦੂਰ ਤੱਕ ਜਾਊਗਾ ਤੇ ਸ਼ਾਇਦ ਦੁਬਾਰਾ ਜਿੱਤੇ। ਬਾਦਸ਼ਾਹ ਦੀ ਗੱਲ ਕਰ ਰਹੇ ਹਾਂ ਆਪਾਂ, Rafael Nadal, Rafa Nadal, ਇਹਨੂੰ ਰਾਫਾ ਵੀ ਕਹਿੰਦੇ ਆ, ਸਪੇਨ ਦਾ ਪਲੇਅਰ ਆ, ਦੁਨੀਆ ਦਾ ਟੌਪ ਥ੍ਰੀ ਜਿਨ੍ਹਾਂ ਨੂੰ ਕਹਿੰਦੇ ਪਲੇਅਰ, ਫੈਡਰਰ, Nadal ਤੇ ਜੋਕੋਵਿਚ, ਇਹ ਤਿੰਨ ਆਉਂਦੇ ਆ। ਇਹਨੂੰ ਬਾਦਸ਼ਾਹ ਕਿਹਾ ਜਾਂਦਾ ਵਾ ਇਹਨੂੰ ਕਿਉਂ? ਇਹਦੇ ਬਾਈ ਗ੍ਰੈਂਡ ਸਲੈਮ ਜਿੱਤੇ ਆ। ਬਾਦਸ਼ਾਹ ਇਹਨੂੰ ਕਿਹਾ ਜਾਂਦਾ french Open ਦਾ, ਕਲੇ ਦਾ ਇਹ ਬਾਦਸ਼ਾਹ ਵਾ। ਜਿਵੇਂ ਤਿੰਨ ਸਰਫੇਸ ਹੁੰਦੇ ਆ tennis ਦੇ ਵਿੱਚ, ਤਿੰਨ ਚਾਰ ਸਰਫੇਸ ਹੁੰਦੇ, ਮੇਨ ਹੁੰਦਾ ਗਰਾਸ ਜਿੱਥੋਂ ਪਹਿਲਾਂ tennis ਸ਼ੁਰੂ ਹੋਈ, ਫਿਰ ਕਲੇ ਆਇਆ, ਫਿਰ ਹਾਰਡ ਕੋਰਟ ਆਏ। ਆ ਜਿਹੜੀ french Open ਹੈ ਕਲੇ ਤੇ ਹੁੰਦੀ ਆ, ਆਸਟ੍ਰੇਲੀਅਨ ਓਪਨ ਤੇ ਯੂ ਐਸ ਓਪਨ ਜਿਹੜੀ ਆ ਇਹ ਹਾਰਡ ਤੇ ਹੁੰਦੇ ਗ੍ਰੈਂਡ ਸਲੈਮ, ਤੇ ਜਿਹੜੀ ਵਿੰਬਲਡਨ ਹੁੰਦੀ ਆ ਉਹ ਗਰਾਸ ਤੇ ਹੁੰਦੀ ਆ। ਸੋ ਗੱਲ ਇਹ ਆ ਵੀ Rafa Nadal, ਆਪਾਂ ਪਿਛਲੇ ਸਾਲ ਵੀ ਪੋਸਟ ਪਾਈ ਕਿ ਉਹਨੇ ਕਿਹਾ ਮੇਰਾ ਸ਼ਾਇਦ ਆਖਰੀ ਸਾਲ ਆ। ਉਹ ਕਾਫੀ ਚਿਰ ਤੋਂ ਨਾ ਆਪਣੀ ਲੜਾਈ ਲੜ ਰਿਹਾ ਆਪਣੇ ਉਹਦੇ ਪੈਰ ਦੇ ਉੱਤੇ, ਜਿਹੜੀ ਸੱਟ ਨਾ ਉਹਦੇ ਪੈਰ ਦੇ ਜਿਹੜਾ ਹੱਡੀ ਆ ਨਾ, ਅੱਡੀ ਜਿਹੜੀ ਆ, ਉਹ ਉੱਥੇ ਦੁਖਦੀ ਰਹਿੰਦੀ ਜਦੋਂ ਖੇਡਦਾ। ਤੇ ਉਹਨੇ ਪਿੱਛੇ ਜਿਹੇ ਰਿਵੀਲ ਕੀਤਾ ਕਿ ਉਹ ਚੌਦਾਂ ਪੰਦਰਾਂ ਸਾਲ ਤੋਂ ਲਗਾਤਾਰ ਟੀਕੇ ਲਾ ਕੇ ਖੇਡਦਾ, ਪੇਨ ਕਿਲਰ ਉਹਦੇ ਨਾਲ। ਖੈਰ, Rafa Nadal ਨੂੰ ਜਿਨ੍ਹਾਂ ਨੇ ਖੇਡਦੇ ਵੇਖਿਆ ਆ, ਮੇਰਾ ਫੇਵਰਟ ਮੇਰਾ ਫੈਡਰਰ ਹੁੰਦਾ ਸੀਗਾ, ਹੁਣ ਜੋਕੋਵਿਚ ਆ, ਪਰ Rafa Nadal ਇਹੋ ਜਿਹਾ ਪਲੇਅਰ ਹੈ ਕਿ ਤੁਹਾਨੂੰ ਉਹ ਆਪਣਾ ਫੈਨ ਜ਼ਬਰਦਸਤੀ ਬਣਾ ਲੈਂਦਾ, ਜਿੱਡੀ ਗ੍ਰਿਟ ਦੇ ਨਾਲ, ਜਿੰਨੇ ਪੈਸ਼ਨ ਦੇ ਨਾਲ, ਜਿੰਨੇ ਜ਼ੋਰ ਦੇ ਨਾਲ, ਜਿੰਨੇ never die never die attitude ਦੇ ਨਾਲ ਉਹ ਖੇਡਦਾ, ਸ਼ਾਇਦ ਕੋਈ tennis ਨਹੀਂ ਖੇਡਦਾ ਹੋਊਗਾ ਹੋਰ ਬੰਦਾ, ਜਿਹੜਾ ਮੈਂ ਤਾਂ ਨਹੀਂ ਵੇਖਿਆ ਖੇਡਦਾ ਜਿਹੜੇ ਐਟੀਟਿਊਡ ਨਾਲ ਉਹ ਖੇਡਦਾ। ਪਰ ਬੰਦੇ ਤੇ ਸੱਟ ਲੱਗੀ, ਦੋ ਤਿੰਨ ਚਾਰ ਸਾਲ ਤੋਂ ਪਰੇਸ਼ਾਨ, ਕਦੀ ਆ ਗਿਆ ਕਦੀ ਚਲਾ ਗਿਆ। ਇਹਦੇ ਵਿੱਚੋਂ ਅਚਾਨਕ ਬਾਹਰ ਗਿਆ ਸੀਗਾ, ਆ ਕੇ ਉਹ ਬਾਈ ਦੇ ਵਿੱਚ ਇੱਕ ਫਿਰ ਗ੍ਰੈਂਡ ਸਲੈਮ ਜਿੱਤ ਗਿਆ ਸੀ ਆਸਟ੍ਰੇਲੀਅਨ ਓਪਨ, ਤੇ ਬਾਈ ਦੇ ਵਿੱਚ ਉਹਨੇ french Open ਵੀ ਜਿੱਤੀ ਸੀਗੀ। ਸੋ ਉਹਦਾ ਪਹਿਲਾ ਜਿਹੜਾ ਰਾਊਂਡ ਦਾ ਮੈਚ ਆ ਨਾ, ਉਹ ਦੁਨੀਆ ਦੇ ਚਾਰ ਨੰਬਰ ਦੇ ਖਿਡਾਰੀ ਜਿਹੜਾ ਵਾ ਜਰਮਨੀ ਦਾ ਅਲੈਗਜ਼ੈਂਡਰ Zverev ਨਾਲ ਪੈ ਗਿਆ, ਜਿਹਨੂੰ ਸ਼ਾਸ਼ਾ ਵੀ ਕਹਿੰਦੇ ਆ। ਸ਼ਾਸ਼ਾ ਵੀ ਕਲੇ ਕੋਰਟ ਦਾ ਬੜਾ ਤਕੜਾ ਪਲੇਅਰ ਆ, ਪੂਰੀ ਫਾਰਮ ਦੇ ਵਿੱਚ ਆ, ਇਸ ਵੇਲੇ ਚੱਲ ਰਿਹਾ। ਤੇ ਹਾਲੇ ਆ ਹੁਣ ਰੋਮ ਜਿੱਤ ਕੇ ਹਟਿਆ, ਰੋਮ ਵਾਲਾ ਮਾਸਟਰਸ ਉਹ ਪਿਛਲੇ ਹਫਤੇ। ਸੋ Rafa Nadal ਬੜੇ ਚਿਰ ਬਾਅਦ ਉਹਨੇ ਆਸਟ੍ਰੇਲੀਅਨ ਓਪਨ 'ਚ ਕੋਸ਼ਿਸ਼ ਕੀਤੀ, ਸਾਲ ਡੇਢ ਸਾਲ ਬਾਅਦ ਆਈ, ਗੱਲ ਨਹੀਂ ਬਣੀ, ਉੱਥੋਂ ਰਿਟਾਇਰ ਹੋ ਗਿਆ। ਇੱਕ ਉਹਨੇ ਮੈਚ ਖੇਡਿਆ ਅਲਕਰਾਜ਼ ਦੇ ਨਾਲ, ਉੱਥੇ ਵੀ ਉਹ ਦੋ ਸੈੱਟ ਖੇਡਿਆ ਪਰ ਲੱਗਦਾ ਨਹੀਂ ਸੀ। ਉਸ ਤੋਂ ਬਾਅਦ ਆਪਣੇ ਬਾਰਸੀਲੋਨਾ ਸਪੇਨ 'ਚ ਖੇਡਿਆ, ਉੱਥੇ ਪਹਿਲੇ ਰਾਊਂਡ 'ਚ ਹਾਰ ਗਿਆ। ਸੋ ਪਹਿਲੇ ਰਾਊਂਡ 'ਚ ਹਾਰ ਰਿਹਾ ਵਾ, ਉਹਦੀ ਲੈਬ ਬਣ ਨਹੀਂ ਰਹੀ। ਇੱਕ ਹੋਰ ਅਠੱਤੀ ਸਾਲ ਦਾ ਗਿਆ, ਇੱਕ ਉਹਦੀ ਬਾਡੀ ਜਿਹੜੀ ਆ ਉਹ ਸਾਥ ਨਹੀਂ ਦੇ ਰਹੀ। ਉਹਦਾ ਪਹਿਲਾ ਮੈਚ ਹੀ ਪੈ ਗਿਆ ਵਾ Zverev ਦੇ ਨਾਲ। ਹੁਣ ਇਹ ਆ ਕਿ ਕੀ Zverev ਨੂੰ ਹਰਾ ਸਕਦਾ? ਹਾਂ, ਹਰਾ ਸਕਦਾ, ਉਹਨੇ ਕਈ ਵਾਰੀ Zverev ਨੂੰ ਹਰਾਇਆ, ਪਰ ਇਸ ਵੇਲੇ Zverev ਨੂੰ ਹਰਾ ਸਕਦਾ ਕਿ ਨਹੀਂ, ਇਹ ਗੱਲ ਜਿਹੜੀ ਆ ਮੈਨੂੰ ਬਹੁਤ ਘੱਟ ਲੱਗਦਾ ਵਾ। ਪਰ Zverev ਵੀ ਇਹੋ ਜਿਹਾ ਪਲੇਅਰ ਆ ਜਿਹੜਾ ਹਮੇਸ਼ਾ ਦਬਾਅ ਲੈ ਜਾਂਦਾ ਵਾ ਤਗੜੇ ਮੈਚਾਂ ਦੇ ਵਿੱਚ। ਦੇਖੋ, ਜ਼ਿਆਦਾ ਦੂਰ ਤੱਕ Rafa Nadal ਜਾਂਦਾ ਕਿ ਨਹੀਂ ਜਾਂਦਾ, ਉਹ ਗੱਲ ਬਾਅਦ ਦੀ ਆ, ਪਰ ਪਹਿਲਾ ਹੀ ਇਹ ਲੱਗਦਾ ਕਿ ਇਹ Rafa Nadal ਦਾ ਸ਼ਾਇਦ french Open ਦੇ ਵਿੱਚ ਆਖਰੀ ਮੈਚ ਹੋਏਗਾ Zverev ਦੇ ਨਾਲ, ਅਨਲੈਸ ਕਿ Zverev ਜਿਹੜਾ ਵਾ ਮੈਂਟਲੀ ਤੌਰ ਤੇ ਤੋਂ ਕਈ ਵਾਰੀ ਉਹ ਵੀਕ ਹੋ ਜਾਂਦਾ ਵੱਡੇ ਮੈਚਾਂ 'ਚ, ਉਹ ਮੈਚ ਛੱਡ ਦੇਵੇ। ਹੁਣ ਆਪਾਂ ਪੂਰੇ ਡਰਾਅ ਦੀ ਗੱਲ ਕਰਦੇ ਹਾਂ ਮੈਨਜ਼ ਵਾਲੇ ਸਾਈਡ, ਲੇਡੀਜ਼ ਦਾ ਆਪਾਂ ਕੱਲ੍ਹ ਕਰਾਂਗੇ। ਮੈਨਜ਼ ਵਾਲੇ ਪਾਸੇ ਟੌਪ ਸੀਡ ਜਿਹੜਾ ਹੈਗਾ ਵਾ ਉਹ ਜੋਕੋਵਿਚ ਆ ਸਰਬੀਆ ਦਾ, ਤੇ ਦੋ ਨੰਬਰ ਤੇ ਹੈਗਾ ਵਾ ਸਿਨਰ, ਤਿੰਨ ਤੇ ਹੈਗਾ ਅਲਕਰਾਜ਼, ਚੌਥੇ ਤੇ ਹੈਗਾ Zverev ਜਿਹਦੀ ਆਪਾਂ ਗੱਲ ਕੀਤੀ ਹੈ। ਹੁਣ ਇਹਨਾਂ ਚੌਂ ਦੇ ਜਿਹੜੇ ਡਰਾਅ ਨਿਕਲੇ ਆ ਉਹਦੇ ਹਿਸਾਬ ਨਾਲ ਵੇਖਿਆ ਜਾਵੇ ਤਾਂ ਜਿਹੜਾ ਸਿਨਰ ਦਾ ਡਰਾਅ ਜਿਹੜਾ ਥੱਲੇ ਪਾਸਿਓਂ ਉਹ ਥੋੜ੍ਹਾ ਸੌਖਾ ਆ। ਜੋਕੋਵਿਚ ਵੀ ਬੜਾ ਆਊਟ ਆਫ ਫਾਰਮ ਚੱਲ ਰਿਹਾ ਵਾ, ਕਾਫੀ ਮੈਚ ਉਹਨੇ ਨਹੀਂ ਜਿੱਤੇ ਕੋਈ ਖਾਸ ਕਲੇ ਦੇ ਉੱਤੇ। ਉਹਦਾ ਪਹਿਲਾ ਮੈਚ ਹੀ ਫਰਾਂਸ ਦੇ ਜਿਹੜਾ ਹਰਬੇ ਨਾਲ ਆ, ਉੱਥੋਂ ਜਿੱਤ ਸਕਦਾ, ਬਟ ਜਿਸ ਹਿਸਾਬ ਨਾਲ ਜੋਕੋਵਿਚ ਖੇਡ ਰਿਹਾ ਕੋਈ ਪਤਾ ਨਹੀਂ। ਪਰ ਉਹਦਾ ਦੂਸਰਾ ਮੈਚ ਜਿਹੜਾ ਵਾ ਉਹ ਸਪੇਨ ਦੇ ਜਿਹੜਾ ਕਲੇ ਕੋਰਟ ਸਪੈਸ਼ਲ ਆ ਕਾਰਲੋ ਬਿਆਨਾ ਉਹਦੇ ਨਾਲ ਆ। ਮੈਨੂੰ ਲੱਗਦਾ ਕਿ ਮੈਚ ਬਹੁਤ ਹੀ ਟਾਈਟ ਹੋਊਗਾ, ਹੋ ਸਕਦਾ ਬਿਆਨਾ ਨੂੰ ਹਰਾ ਵੀ ਦੇਵੇ। ਜੋਕੋਵਿਚ ਜਿੱਤ ਜਾਂਦਾ ਹੁੰਦਾ, I don't know ਕਿੱਦਾਂ, ਪਤਾ ਨਹੀਂ ਜੋਕੋਵਿਚ ਜਿੱਤਦਾ ਹੁੰਦਾ। ਪਰ ਉਸ ਤੋਂ ਬਾਅਦ ਜਿਹੜਾ ਜੋਕੋਵਿਚ ਦੇ ਅਗਲੇ ਮੈਚ ਸ਼ੁਰੂ ਹੋਣੇ ਆ ਉਹਦੇ ਵਿੱਚ ਉਹਦਾ ਮੇਨ ਮੁਕਾਬਲਾ ਇਟਲੀ ਦੇ ਮਜ਼ੈਟੀ ਨਾਲ ਹੋਊਗਾ, ਤੇ ਮਜ਼ੈਟੀ ਨੇ ਇਹਨੂੰ ਹਰਾਇਆ ਵੀ ਆ ਤੇ ਇੱਕ ਦੋ ਵਾਰੀ ਇਹਨੂੰ ਹਰਾਉਂਦਾ ਹਰਾਉਂਦਾ french Open 'ਚ ਉਹ ਰਹਿ ਗਿਆ ਸੀਗਾ। ਪਰ ਹੁਣ ਕਲੇ ਕੋਰਟ ਦੇ ਉੱਤੇ ਜਿਹੜਾ ਮਜ਼ੈਟੀ ਆ ਉਹ ਮੈਨੂੰ ਲੱਗਦਾ ਵੀ ਜੋਕੋਵਿਚ ਦੇ ਇਸ ਫਾਰਮ ਦੇ ਵਿੱਚ ਫੇਵਰਟ ਹੋਊਗਾ ਮਜ਼ੈਟੀ। ਜੇ ਇੱਥੋਂ ਨਿਕਲਦਾ ਵਾ ਮਜ਼ੈਟੀ ਤੇ ਫਿਰ ਇਹਦਾ ਜੋਕੋਵਿਚ ਇਹਨਾਂ ਦਾ ਅਮਰੀਕਾ ਦਾ ਜਿਹੜਾ ਟੌਮੀ ਪੌਲ ਆ ਉਹਦੇ ਨਾਲ ਮੁਕਾਬਲਾ ਹੋ ਸਕਦਾ ਜਾਂ ਟੇਲਰ ਫਰਿਟਜ਼ ਨਾਲ ਹੋ ਸਕਦਾ। ਇਹ ਦੋਵੇਂ ਜਿਹੜੇ ਆ ਜੋਕੋਵਿਚ ਨੂੰ ਹਰਾ ਸਕਦੇ, ਪਰ ਜੋਕੋਵਿਚ ਇਹੋ ਜਿਹਾ ਪਲੇਅਰ ਆ ਜਿਹੜਾ ਹਮੇਸ਼ਾ ਲੱਗਦਾ ਹੁੰਦਾ ਕਿ ਹਾਰਿਆ ਯਾਰ, ਫਾਰਮ 'ਚ ਹੈ ਨੀਗਾ, ਪਰ ਗ੍ਰੈਂਡ ਸਲੈਮ ਦੇ ਵਿੱਚ ਆ ਕੇ ਉਹ ਪਤਾ ਨਹੀਂ ਕਿੱਦਾਂ ਮੈਚ ਜਿੱਤਦਾ, ਸੱਜਿਓਂ ਖੱਬਿਓਂ ਕਰਕੇ ਉਹ ਜਿੱਤ ਜਾਂਦਾ ਹੁੰਦਾ ਵਾ। ਇਹ ਜਿਹੜਾ ਵਾ ਉਹ ਜੋਕੋਵਿਚ ਦਾ ਡਰਾਅ ਵਾ ਤੇ ਜੋਕੋਵਿਚ ਦੀ ਇੱਕ ਕੈਪੇਬਿਲਿਟੀ ਆ। ਜੋਕੋਵਿਚ ਨੇ french Open ਜ਼ਿਆਦਾਤਰ ਨਹੀਂ ਜਿੱਤੀ, ਤੁਹਾਨੂੰ ਦੱਸਾਂ ਮੈਂ, Rafa Nadal ਨੇ ਜਿੱਤਣ ਨਹੀਂ ਦਿੱਤੀ। ਜਦੋਂ Rafa Nadal ਖੇਡਦਾ ਕਿਸੇ ਨੂੰ ਜਿੱਤਣ ਨਹੀਂ ਦਿੰਦਾ। ਜੋਕੋਵਿਚ ਨੇ ਜ਼ਰੂਰ ਦੋ ਸਾਲ ਪਹਿਲਾਂ ਇਹਨੂੰ ਹਰਾਇਆ ਸੀਗਾ, ਇੱਕ ਵਾਰੀ ਸੈਮੀਫਾਈਨਲ 'ਚ ਹਰਾਇਆ ਸੀਗਾ, ਤੇ ਉਦੋਂ ਮੇਰੇ ਖਿਆਲ 'ਚ ਰੇਅਰ ਜਿੱਤਾ ਜਦੋਂ ਜੋਕੋਵਿਚ ਨੇ Nadal ਨੂੰ ਕਿਤੇ ਇੱਕ ਦੋ ਵਾਰੀ ਹਰਾਇਆ ਹੋਊਗਾ। ਉਦੋਂ Nadal ਪੂਰਾ ਫਿੱਟ ਸੀਗਾ ਤੇ Nadal ਨੂੰ ਉਦੋਂ ਹਰਾ ਕੇ ਉਹਨੇ ਜਿੱਤੀ ਸੀਗੀ। ਥੱਲੇ ਪਾਸੇ ਹੁਣ ਸਿਨਰ ਆ, ਜਾਨਿਕ ਸਿਨਰ ਆ ਜਿਹੜਾ ਇਟਲੀ ਦਾ ਇਸ ਵੇਲੇ ਇੱਕ ਨੰਬਰ ਪਲੇਅਰ ਆ, ਪਹਿਲਾ ਇਟਾਲੀਅਨ ਜਿਹਨੇ ਬੰਦਾ ਸੀ ਜਿਹਨੇ ਗ੍ਰੈਂਡ ਸਲੈਮ ਜਿੱਤੀ ਸੀ I think ਕੋਈ ਪੈਂਤੀ ਛੱਤੀ ਸਾਲ ਬਾਅਦ, ਤੇ ਪਹਿਲਾ ਉਹ ਨੰਬਰ ਇੱਕ ਬਣ ਸਕਦਾ ਵਾ ਇਟਲੀ ਦਾ ਪਲੇਅਰ ਐਵਰ tennis ਦੇ ਵਿੱਚ। ਉਸ ਦਾ ਜਿਹੜਾ ਡਰਾਅ ਵਾ, ਉਹ ਥੋੜ੍ਹਾ ਈਜ਼ੀ ਲੱਗਦਾ ਮੈਨੂੰ। ਉਹਦੇ ਪਹਿਲੇ ਜਿਹੜੇ ਮੈਚ ਵਾ, ਅਮਰੀਕਾ ਦੇ ਯੂਬੈਂਕ ਨਾਲ ਉਹਨੂੰ ਹਰਾ ਦੂਗਾ ਉਹ। ਉਹ ਤੋਂ ਬਾਅਦ ਦੂਜਾ ਵੀ ਗੈਸਕੇ ਜਾਂ ਉਹਦੇ ਨਾਲ ਤੀਜਾ ਵੀ ਐਂਡੀ ਮਰੇ। ਉਹਦਾ ਯਾਨੀ ਕਿ ਡਰਾਅ ਕਾਫੀ ਹੱਦ ਤੱਕ ਸੌਖਾ ਵਾ ਅਤੇ ਮੈਨੂੰ ਲੱਗਦਾ ਉਹ ਸੈਮੀ ਫਾਈਨਲ ਤੱਕ ਜਿਹੜਾ ਵਾ ਉਹ ਖਿੱਚ ਕੇ ਲੈ ਜਾਊਗਾ। ਉਸ ਤੋਂ ਬਾਅਦ ਜਿਹੜਾ ਅਗਲਾ ਪਲੇਅਰ ਆਪਾਂ ਮੇਨ ਵੱਡਾ ਗਿਣਦੇ ਹਾਂ, ਉਹ ਹੈਗਾ ਵਾ, ਰੱਬ ਤੁਹਾਡਾ ਭਲਾ ਕਰੇ, ਇਹ ਆਏਗਾ ਅਲਕਰਾਜ਼, ਜਿਹੜਾ ਸਪੇਨ ਦਾ ਅਲਕਰਾਜ਼ ਆ, ਜਿਹਨੂੰ ਅਗਲਾ ਕਹਿੰਦੇ ਸੀਗੇ, ਰੱਬ ਤੁਹਾਡਾ ਭਲਾ ਕਰੇ, Nadal. ਉਹਦੀ ਵੀ ਪਿੱਛੇ ਜੇ ਕਾਫੀ ਇਹਨੂੰ ਸੱਟਾਂ ਨੇ ਬੜਾ ਤੰਗ ਕੀਤਾ ਵਾ ਅਤੇ ਉਹਦੀਆਂ ਸੱਟਾਂ ਜਿਹੜੀਆਂ ਵਾ ਉਹਨੂੰ ਚੰਗੀ ਤਰ੍ਹਾਂ ਖੁੱਲ੍ਹ ਕੇ ਹਾਲੇ ਉਹਨੂੰ ਖੇਡਣ ਨਹੀਂ ਦਿੰਦੀਆਂ। ਉਹਦਾ ਡਰਾ ਵੀ ਠੀਕ ਠਾਕ ਆ, ਇੰਨਾ ਟਫ ਨਹੀਂ ਗਾ ਜਿੰਨਾ ਜੋਕੋਵਿਚ ਦਾ ਜਾਂ Nadal ਦਾ ਆ, ਪਰ ਉਹਦੀ ਜੇ ਸੈਮੀਫਾਈਨਲ ਤੱਕ ਜਾਂਦਾ ਤਾਂ ਉਹਦਾ ਜਿਹੜਾ ਵਾ ਜੋਕੋਵਿਚ ਨਾਲ ਉੱਥੇ ਮੁਕਾਬਲਾ ਵਾ ਹੋ ਸਕਦਾ ਵਾ। ਅਤੇ ਜਿਹੜਾ ਤੁਹਾਨੂੰ ਦੱਸਿਆ ਵਾ ਵੀ ਚੌਥਾ ਨੰਬਰ ਦਾ ਖਿਡਾਰੀ ਆ Zverev, ਉਹ ਕਲੇ ਕੋਰਟ ਦਾ ਬੜਾ ਵਧੀਆ ਖਿਡਾਰੀ ਆ, ਮਤਲਬ ਕਿ ਪਰ ਉਹਦੀ ਇੱਕੋ ਪ੍ਰੋਬਲਮ ਆ, ਉਹ ਕਈ ਵਾਰੀ ਮੈਚ ਜਿੱਤਦਾ ਜਿੱਤਦਾ ਹਾਰ ਜਾਂਦਾ, ਜਿੱਦਾਂ ਸਾਊਥ ਅਫਰੀਕਾ ਅਤੇ ਨਿਊਜ਼ੀਲੈਂਡ ਹਾਰ ਜਾਂਦੇ ਨਾ ਕ੍ਰਿਕਟ ਦੇ ਵਿੱਚ, ਉਹ ਚੋਕ ਕਰ ਜਾਂਦਾ। ਯੂ ਐਸ ਫਾਈਨਲ ਦੋ ਹਜ਼ਾਰ ਵੀਹ ਦੇ ਵਿੱਚ ਜਿੱਤਦਾ ਜਿੱਤਦਾ ਹਾਰ ਗਿਆ ਸੀਗਾ। ਪਰ ਦੋ ਤਿੰਨ ਸਾਲ ਪਹਿਲਾਂ ਉਹਨੇ ਦੋ ਹਜ਼ਾਰ ਇੱਕੀ ਦੇ ਵਿੱਚ ਸੈਮੀਫਾਈਨਲ 'ਚ ਵੀ ਪੰਜਵੇਂ ਸੈੱਟ 'ਚ ਜਾ ਕੇ ਹਾਰ ਗਿਆ ਸੀਗਾ। ਦੋ ਸਾਲ ਪਹਿਲਾਂ ਜਦੋਂ ਉਹਦੇ ਨਾਲ Nadal ਦੇ ਨਾਲ ਸੈਮੀਫਾਈਨਲ ਸੀ, ਉਦੋਂ ਲੱਗਦਾ ਸੀ ਕਿ ਇੱਕ ਸੈੱਟ ਹਾਰ ਗਿਆ ਸੀਗਾ, ਬਟ ਬਰਾਬਰ ਚੱਲਣ ਦਿਆ ਸੀ ਲੱਗਦਾ ਸੀ, ਪਰ ਇਹਦੇ ਗਿੱਟੇ 'ਤੇ ਸੱਟ ਲੱਗ ਗਈ ਅਤੇ ਉਹ ਗਿੱਟੇ ਦੀ ਸੱਟ ਕਰਕੇ ਸਾਲ ਇਹ ਖੇਡਿਆ ਨਹੀਂ। ਉਸ ਤੋਂ ਬਾਅਦ ਜਦੋਂ ਇਹ ਫਿਰ ਆਇਆ ਵਾ ਵਾਪਸ, ਅਤੇ ਵਾਪਸ ਆਉਣ ਤੋਂ ਬਾਅਦ ਵੀ ਇਹਨੇ ਹੁਣ ਤੁਹਾਨੂੰ ਦੱਸਿਆ ਵੀ ਹਫ਼ਤਾ ਪਹਿਲਾਂ ਹੀ ਇਹਨੇ ਬੜਾ ਤਗੜਾ ਟੂਰਨਾਮੈਂਟ ਜਿੱਤਿਆ ਕਲੇ 'ਤੇ ਰੋਮ ਦਾ। ਸੋ ਇਹ ਹੈ ਤਾਂ ਇਸ ਵੇਲੇ ਪੂਰੀ ਫਾਰਮ ਦੇ ਵਿੱਚ ਆ। ਇਹਦੇ ਜੇ Nadal ਨੂੰ ਹਰਾ ਦਿੰਦਾ ਤਾਂ ਫਿਰ ਇਸ ਤੋਂ ਜਿਹੜੇ ਇਹਦੇ ਅਗਲੇ ਮੁਕਾਬਲੇ ਆ ਉਹ ਕਾਫੀ ਸੌਖੇ ਹੋਣਗੇ ਅਤੇ ਫਿਰ ਆਰਾਮ ਨਾਲ ਤੀਜੇ ਚੌਥੇ ਰਾਊਂਡ ਤੱਕ ਜਿਹੜਾ ਵਾ ਇਹ ਮਾਰ ਕਰੂਗਾ। ਅਤੇ ਸੋ ਇਹਨਾਂ ਜਿਹੜੇ ਚਾਰ ਵੱਡੇ ਖਿਡਾਰੀ ਆ, ਇਹ ਤੇ ਆਪਾਂ ਵੇਖੋ ਜੀ ਇਸ ਦੇ ਵਿੱਚ ਆ, ਪਰ ਜਿਹੜੇ ਹੋਰ ਖਿਡਾਰੀ ਵਿੱਚੋਂ ਦਾਅ ਮਾਰ ਸਕਦੇ ਆ, ਉਹਨਾਂ 'ਚ ਐਂਡਰੇ ਰੈਬਲੂ ਆ ਅਤੇ ਮੈਦਵੇਦੇਵ ਆ, ਜਿਹੜੇ ਦੋਵੇਂ ਰਸ਼ੀਆ ਦੇ ਆ। ਰੂਬਲੇਵ ਨੇ ਵੀ ਤਿੰਨ ਕੁ ਹਫ਼ਤੇ ਪਹਿਲਾਂ ਮੌਂਟੇ ਕਾਰਲੋ ਜਿੱਤਿਆ ਅਤੇ ਜਿਹੜਾ ਮੈਦਵੇਦੇਵ ਆ ਉਹ ਪਹਿਲਾਂ ਤਾਂ ਕਲੇ 'ਤੇ ਚੰਗਾ ਨਹੀਂ ਖੇਡਦਾ, ਪਰ ਹੁਣ ਉਹਨਾਂ ਨੇ ਆਪਣੀ ਕਾਫੀ ਗੇਮ ਇੰਪਰੂਵ ਕੀਤੀ ਆ ਅਤੇ ਉਹ ਜਿਹੜਾ ਵਾ ਉਹ ਕਿਸੇ ਨੂੰ ਵੀ ਹਰਾ ਸਕਦਾ ਕਿਸੇ ਦਿਨ ਵੀ। ਪਰ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਆਪਾਂ ਖਿਡਾਰੀ ਕਹਿੰਦੇ ਵੀ ਅਚਾਨਕ ਜਿਹੜਾ ਸਰਪ੍ਰਾਈਜ਼ ਕਰ ਸਕਦਾ ਹੈਗਾ, ਗ੍ਰੀਸ ਦਾ ਸਿਸੀਪਾਸ, ਉਹਨੂੰ ਕਹਿੰਦੇ ਸਟੈਫਨਾ ਸਿਸੀਪਾਸ। ਇਹ ਗ੍ਰੀਸ ਦਾ ਨੰਬਰ ਇੱਕ ਖਿਡਾਰੀ ਆ, ਹਾਲੇ ਤੱਕ ਸਭ ਤੋਂ ਵਧੀਆ ਗ੍ਰੀਸ ਦਾ ਜਿਹੜਾ tennis ਦਾ ਖਿਡਾਰੀ ਇਹੋ ਹੀ ਆ। ਇਹ ਦੋ ਹਜ਼ਾਰ ਇੱਕੀ ਦੇ ਵਿੱਚ ਇਹੋ ਹੀ french Open ਜਿੱਤਦਾ ਜਿੱਤਦਾ ਹਾਰ ਗਿਆ ਸੀਗਾ। ਇਹ ਜੋਕੋਵਿਚ ਤੋਂ ਦੋ ਸੈੱਟ ਅੱਗੇ ਸੀਗਾ, ਪਰ ਅਗਲੇ ਤਿੰਨੇ ਹਾਰ ਗਿਆ ਸੀਗਾ। ਸੋ ਪਰ ਇਹ ਵੀ ਇਹਨੇ ਵੀ ਥੋੜ੍ਹੇ ਦਿਨ ਪਹਿਲਾਂ ਜਿਹੜੀ ਆ ਇੱਕ ਇੱਕ ਦੋ ਵੱਡੇ ਟੂਰਨਾਮੈਂਟ ਜਿੱਤੇ ਸਿਸੀਪਾਸ ਨੇ ਵੀ। ਸੋ ਕਲੇ ਦਾ ਤਕੜਾ ਖਿਡਾਰੀ ਆ, ਇਹ ਵੀ ਕਾਫੀ ਬੰਦਿਆਂ ਨੂੰ ਜਿਹੜਾ ਵਾ ਉਹ ਸਰਪ੍ਰਾਈਜ਼ ਕਰ ਸਕਦਾ।
ਆਪਣੇ ਦੇ ਵਿੱਚ ਇੰਡੀਆ ਦਾ ਮੁੰਡਾ ਸੁਮਿਤ ਨਗਾਲ ਜਿਹਦੀ ਆਪਾਂ ਗੱਲ ਕਰਦੇ, ਉਹਦਾ ਪਹਿਲਾ ਮੈਚ ਹੀ ਅਠਾਰਾਂ ਨੰਬਰ ਦੇ ਖਿਡਾਰੀ ਨਾਲ ਆ, ਜਿਹੜਾ ਰੂਸ ਦਾ ਹੈਗਾ ਹੈਚਨੋਵ। ਸੋ ਹੈਚਨੋਵ ਤੋਂ ਮਗਰ ਮੈਨੂੰ ਲੱਗਦਾ ਵੀ ਜਿਹੜਾ Nadal ਫਾਈਟ ਚੰਗੀ ਦਊਗਾ, ਜਿੱਤਣਾ ਨਹੀਂ ਜਿੱਤਣਾ I think ਥੋੜ੍ਹਾ ਜਿਹਾ ਮੈਨੂੰ ਦੂਰ ਲੱਗਦਾ ਵਾ ਕਿ ਜੇ ਸ਼ਾਇਦ ਉਹਨੂੰ ਹਰਾ ਦੇਵੇ, ਨਹੀਂ ਉਸ ਤੋਂ ਬਾਅਦ ਗਿਰਾਉਣ ਦੇ ਨਾਲ ਮੈਚ ਆ। ਪਰ ਮੈਚ ਜਿਹੜੇ ਆ ਉਹ ਚੰਗੇ ਖੇਡ ਰਿਹਾ ਵਾ ਕਾਫੀ। ਇਹਨੇ ਜਿਹੜੀ ਆਪਣੇ ਆਪ ਨੂੰ ਰੈਂਕਿੰਗ ਜਿਹੜੀ ਆ ਉਹ ਪ੍ਰੂਵ ਕੀਤੀ ਇਹਦਾ ਨਾ ਕਿ ਰੱਬ ਤੁਹਾਡਾ ਭਲਾ ਕਰੇ ਇਹਨੇ ਹੈਚਨੋਵ ਨੇ। ਸੋ ਗੱਲ ਤੇ ਇਹ ਆ ਵੀ ਜਿਹੜੇ ਡਰਾਅ ਦੇ ਵਿੱਚ ਡਰਾਅ ਦੇ ਹਿਸਾਬ ਦੇ ਨਾਲ ਤੇ ਲੱਗਦਾ ਤੇ ਇਹੋ ਹੀ ਆ ਕਿ ਜਿਹੜਾ ਸਿਨਰ ਆ, ਸਿਨਰ ਦਾ ਜਿਹੜਾ ਥੋੜ੍ਹਾ ਰਸਤਾ ਈਜ਼ੀ ਹੋਊਗਾ, ਉਸ ਤੋਂ ਬਾਅਦ ਸਿਸੀਪਾਸ ਦਾ। ਪਰ ਜਿੱਥੋਂ ਤੱਕ ਲੱਗਦਾ ਮੁਕਾਬਲਾ ਦਾ, ਰੱਬ ਤੁਹਾਡਾ ਭਲਾ ਕਰੇ, ਜੋਕੋਵਿਚ ਦਾ ਤੇ Nadal ਦਾ, ਇਹਨਾਂ ਦੇ ਥੋੜ੍ਹੇ ਜਿਹੜੇ ਰਸਤੇ ਆ ਉਹ ਥੋੜ੍ਹੇ ਜਿਹੇ ਟਫ ਆ। ਤੇ ਇਹਨਾਂ 'ਚ ਇੱਕ ਹੋਰ ਪਲੇਅਰ ਆ ਨੰਬਰ ਅੱਠ ਜਿਹੜਾ ਵਾ ਪੋਲੈਂਡ ਦਾ ਹਰਕਾਜ਼। ਹਰਕਾਜ਼ ਵੀ ਇੱਕ ਚੰਗਾ ਪਲੇਅਰ ਆ, ਕਲੇ ਦਾ ਵੀ ਚੰਗਾ ਪਲੇਅਰ, ਸਾਰੇ ਪਾਸੇ ਚੰਗਾ ਪਲੇਅਰ ਆ। ਉਹ ਵੀ ਇੱਕ ਇਹੋ ਜਿਹਾ ਪਲੇਅਰ ਆ ਜਿਹੜਾ ਇੱਕ ਸਰਪ੍ਰਾਈਜ਼ ਰਨ ਕਰ ਸਕਦਾ ਟੂਰਨਾਮੈਂਟ ਦੇ ਐਂਡ ਤੱਕ। ਤੇ ਨਾਰਵੇ ਦਾ ਕੈਸਪਰ ਰੱਡ ਆ, ਕਲੇ ਦਾ ਬਹੁਤ ਵਧੀਆ ਪਲੇਅਰ ਆ, ਪਰ ਹਮੇਸ਼ਾ Nadal ਜਾਂ ਵਗੈਰਾ ਕੋ ਹਾਰ ਜਾਂਦਾ ਸੀ ਤੇ ਹੁਣ Nadal ਐਡਾ ਤਕੜਾ ਹੈ ਨਹੀਂਗਾ, ਉਹਦਾ ਵੀ ਚਾਂਸ ਹੈਗਾ। ਤੇ ਇੱਕ ਡੈਨਮਾਰਕ ਦਾ ਹੋਲਗਰ ਰੂਨ ਆ, ਉਹ ਠੀਕ ਠਾਕ ਪਲੇਅਰ ਆ, ਮਤਲਬ ਕਿ ਜ਼ੋਰ ਬਹੁਤ ਲਾਉਂਦਾ, ਪਰ ਉਹਦੇ 'ਚ ਉਹ ਜਿਹੜੇ ਆ ਲੈਵਲ ਵਾਲੀ ਥੋੜ੍ਹੀ ਜਿਹੀ ਉਹਦੀ ਮਾਰ ਜਿਹੜੀ ਆ ਖਾ ਜਾਂਦੀ ਆ। ਸੋ ਮੇਨ ਜਿਹੜਾ ਵੇਖਣ ਵਾਲੀ ਗੱਲ ਇਹ ਹੋਊਗੀ, ਸਭ ਤੋਂ ਪਹਿਲਾ ਮੈਚ ਜਿਹੜਾ ਵੇਖਣ ਵਾਲਾ ਹੋਊਗਾ ਉਹ ਹੋਊਗਾ Nadal ਤੇ Zverev ਦਾ। ਦੋਵੇਂ ਅਨਲੱਕੀ ਕਹਿ ਲਓ, ਉਹ ਨਹੀਂ ਚਾਹੁੰਦਾ ਨਾ Nadal ਮੇਰੇ ਸਾਹਮਣੇ ਆਵੇ ਪਹਿਲੇ ਰਾਊਂਡ 'ਚ ਤੇ ਉਹ ਦੂਜਾ ਨਹੀਂ ਚਾਹੁੰਦਾ ਹੋਣਾ ਕਿ ਮੇਰੇ ਸਾਹਮਣੇ ਜਿਹੜਾ ਵਾ ਉਹ Zverev ਆ ਜੇ। ਸੋ ਬੜਾ ਤਕੜਾ ਵੇਖਣ ਵਾਲਾ ਪਹਿਲਾ ਮੈਚ ਹੀ ਇਹੋ ਜਿਹਾ ਹੋਊਗਾ ਵੀ ਮੈਨੂੰ ਲੱਗਦਾ ਵੀ ਫੁੱਲ ਸੋਲਡ ਆਊਟ ਟਿਕਟਾਂ ਜਾਣਗੀਆਂ, ਬਹੁਤ ਮਹਿੰਗੀਆਂ ਟਿਕਟਾਂ ਵਿਕਣਗੀਆਂ ਪਹਿਲੇ ਮੈਚ ਦੀਆਂ ਹੀ, ਕਿਉਂਕਿ ਹੋ ਸਕਦਾ Nadal ਇਸ ਤੋਂ ਬਾਅਦ ਕਦੀ ਵੀ ਜਿਹੜਾ ਵਾ ਉਹ french Open ਦੇ ਵਿੱਚ ਨਾ ਆਵੇ। Nadal ਓਲੰਪਿਕਸ ਜ਼ਰੂਰ ਖੇਡੂ, ਜਿਹੜੀ ਪੈਰਿਸ 'ਚ ਹੋਣੀ ਆ, ਇਹਨਾਂ ਗਰਾਊਂਡਾਂ 'ਤੇ ਹੋਣੀਆਂ ਵਾ, Roland Garros 'ਤੇ ਹੀ, ਪਰ ਉਹ french Open ਸ਼ਾਇਦ ਦੁਬਾਰਾ ਨਹੀਂ ਖੇਡ ਸਕੂਗਾ ਤੇ ਸ਼ਾਇਦ ਉਹਦਾ ਫੇਅਰਵੈਲ ਵੀ ਇੱਥੇ ਬਹੁਤ ਵੱਡੇ ਤਰੀਕੇ 'ਤੇ ਕੀਤਾ ਜਾਊਗਾ। ਸੋ ਕਾਫੀ ਵੱਡੇ ਤੇ ਜਿਹੜੀ ਮੈਨੂੰ ਲੱਗਦਾ ਵੀ ਮਹਿੰਗੀਆਂ ਤੋਂ ਮਹਿੰਗੀ ਤੋਂ ਮਹਿੰਗੀ ਜਿਹੜੀ ਟਿਕਟ ਆ ਉਹ ਜ਼ਵੇ ਦੀ ਵਿਕੇਗੀ। ਤੇ ਬਾਕੀ ਤੁਹਾਨੂੰ ਦੱਸਿਆ ਵੀ ਹੌਟ ਫੇਵਰੇਟ ਤੇ ਇਹੋ ਹੀ ਆ ਸਿਸੀਪਾਸ ਆ ਤੇ ਕਾਰਲੋਸ ਅਲਕਰਾਜ਼ ਵੀ, ਉਹਦਾ ਡਰਾਅ ਕਾਫੀ ਸੌਖਾ ਮੈਂ ਵੇਖਣ ਡਿਆ ਵਾਂ। ਕਾਰਲੋਸ ਅਲਕਰਾਜ਼ ਦਾ ਡਰਾਅ ਪਹਿਲੇ ਮੈਚ ਬਹੁਤ ਸੌਖੇ ਆ। ਸੋ ਅਖੀਰਲੇ ਰਾਊਂਡਾਂ ਤੱਕ, ਪਰ ਜੇ ਮੰਨ ਲਓ Nadal ਆਪਣੀ ਪੂਰੀ ਲੈਅ ਦੇ ਵਿੱਚ ਆ ਗਿਆ ਤੇ Nadal ਨੇ ਜਿਹੜੀ ਰਨ ਕਰਤੀ ਤੇ ਫਿਰ Nadal ਨੂੰ ਵੀ ਜਿਹੜਾ ਰੋਕਣਾ ਵਾ ਔਖਾ ਹੋ ਸਕਦਾ ਵਾ ਜਿਹੜਾ Nadal ਦਾ ਵਾ। ਆਪਾਂ ਜਿਹੜੀ ਕੁੜੀਆਂ ਦਾ ਡਰਾਅ ਵਾ ਤੇ ਮੈਨਸ ਡਬਲ ਦੀ 'ਚ ਇੰਡੀਆ ਦਾ ਬੋਪੰਨਾ ਵੀ ਖੇਡਦਾ ਵਾ, ਉਹਦੇ ਬਾਰੇ ਆਪਾਂ ਕੱਲ੍ਹ ਨੂੰ ਜ਼ਰੂਰ ਗੱਲ ਕਰਾਂਗੇ। ਧੰਨਵਾਦ ਦੋਸਤੋ।